ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸਮਾਲਸਰ, ਔਰ ਸਮਾਲਸਰ ਦੇ ਪਿੰਡ ਦੇ ਵਿੱਚੋਂ ਬੱਝੇ ਹੋਏ ਕੋਠੇ ਕਿਹੜੇ ਸੀ ਵੀਰੇ?
ਮਟੂਆਂ ਦੇ ਕੋਲ।
ਮਟੂਆਂ ਦੇ ਕੋਠਿਆਂ ਦੇ ਵਿੱਚ ਇਸ ਟਾਈਮ ਮੈਂ ਮੌਜੂਦ ਆ। ਦੋ ਜਾਨਵਰ ਤੁਹਾਡੇ ਲਈ ਮਿੱਤਰੋ ਲੈ ਕੇ ਹਾਜ਼ਰ ਹੋ ਗਏ ਆ। ਦੋਵੇਂ ਜਾਨਵਰ ਜਰਸੀ ਨਸਲ ਦੇ ਵਿੱਚ ਪੈਂਦੇ ਆ। ਵੀ ਮੰਨ ਲਓ ਆ HF ਦੇ ਪੇਟੋਂ ਪੈਦਾ ਹੋਈ ਜਰਸੀ ਆ, ਉਹ ਚਿੱਟੀ ਜਰਸੀ ਆ ਗਈ। ਸਾਰੀ ਗੱਲਬਾਤ ਭਰਾ ਦੇ ਨਾਲ ਕਰਦੇ, ਡਿਟੇਲ ਜਾਣਦੇ, ਮਿਲਦੇ ਆ ਵੀਰ ਨੂੰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੱਡੇ ਬਾਈ?
ਠੀਕ ਠਾਕ ਵੀਰੇ, ਕਿਰਪਾ ਮਾਲਕ ਦੀ।
ਸਿਹਤਾਂ ਦੇ ਪਰਿਵਾਰ ਬਾਈ? ਚਲੋ ਸ਼ੁਕਰ ਹੈ। ਨਾਮ ਦੱਸ ਦਈਏ ਕਿਹਨਾਂ ਦੀ ਵੀਰੇ ਆਪਣਾ?
ਹਾਂਜੀ, ਨਾਮ ਵੀਰੇ ਆਪਣਾ ਜਗਦੀਪ ਸਿੰਘ ਹੈ, ਪਿੰਡ ਸਮਾਲਸਰ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਜੀ। ਜੀ, ਠੀਕ ਹੈ ਵੀਰੇ। ਅੱਛਾ ਜਗਦੀਪ ਬਾਈ, ਜਾਨਵਰ ਆਪਣੇ ਦੋ ਅੱਜ ਹਨਾ?
ਹਾਂਜੀ,
ਇਹ ਪਹਿਲੇ ਨੰਬਰ ਤੇ ਗਾਂ ਜਿਹੜੀ ਕਿੰਨਵਾਂ ਸੂਆ ਸੂੰਦੀ ਵੀਰੇ?
ਇਹ ਵੀਰੇ ਪਲੂਣ ਸੂਣਾ ਇਹਨੇ।
ਪਹਿਲਾਂ ਨਹੀਂ ਸੂਣਾ ਹੈ।
ਹਾਂਜੀ,
ਕਿੰਨੇ ਦਿਨ ਲੈ ਜਾਊਗੀ ਬ੍ਰਦਰ ਹਜੇ?
ਹਜੇ ਇਹ ਲੈ ਜੂਗੀ 3-4 ਦਿਨ ਲੈ ਜੂ ਯਾਰ।
3-4 ਦਿਨ ਲੈ ਜਾਊਗੀ।
ਹਾਂਜੀ ਹਾਂਜੀ ਬਾਈ।
ਥਣ ਤੁਹਾਨੂੰ ਬਹੁਤ ਚੰਗਾ ਲੱਗਾ ਵੱਛੀ ਨੂੰ ਨਾ, ਪੇਟੋ HF ਦੇ ਪੇਟਾ ਹੋਈ ਹੋਈ ਹੈ ਨਾ, ਮੂੰਹ ਮਾ ਜਰਸੀ ਵਰਗਾ।
ਹਾਂਜੀ ਹਾਂ, ਬੂਥ ਛੋਟੀ ਹੈ ਇਹਦੀ।
ਕੁਆਲਿਟੀ ਸਾਰੀ ਜਰਸੀ ਵਾਲੀ, ਰੰਗ ਹੀ ਬਸ। ਤੇ ਦਿਨ ਲੈ ਜੂਗੀ ਬਈ, ਦੁੱਧ ਤਾਂ ਦੇ ਜੂਗੀ ਕਿੰਨਾ ਤੇਰੇ ਤਜਰਬੇ ਮੁਤਾਬਕ?
ਹਾਂਜੀ, ਦੁੱਧ ਦੇ ਦੂਗੀ ਵੀਰੇ 18 ਕੁ ਲੀਟਰ ਤੱਕ।
ਦੇਣਾ ਚਾਹੀਦਾ ਵੱਛੀ ਨੂੰ, ਤਿਆਰੀ ਬਹੁਤ ਚੰਗੀ ਹੈ ਹਨਾ।
ਹਾਂਜੀ ਵੀਰੇ, ਰੇਟ ਵੀਰੇ ਆਪਾਂ ਇਹਦਾ ਫੋਨ ਤੇ ਕਰ ਲਾਂ।
ਅੱਛਾ ਰੇਟ ਵੀਰੇ? ਠੀਕ ਹੈ, ਕੱਢੀ ਬਾਹਰ ਨੂੰ ਭਰਾ, ਤੋਰੀ ਵੀਰੇ। ਲੈ ਮੈਂ ਤਾਂ ਪਹਿਲਾਂ ਦੰਦੋ ਕਿਵੇਂ ਆ ਵੀਰੇ? ਕਿ ਵੇਖੇ ਜਵਾਨੀ?
ਦੰਦੋਂ ਦਾ ਜਵਾਨ ਹੀ ਹੈ ਵੀਰੇ।
ਠੀਕ ਆ, ਦੰਦੋ ਜਵਾਨ ਆ, ਪਹਿਲਾ ਸੂਆ ਵੈੜੀ ਆ। ਐਨੂੰ ਲੈ ਜੀ, ਮੂੰਹ ਮਾਂ ਦੇ ਵਿੱਚ ਮੱਥੇ ਦੇ ਵਿੱਚ ਟੋਆ ਪੈਂਦਾ, ਉਸੇ ਤਰ੍ਹਾਂ ਜਰਸੀ ਵਾਲਾ ਪੱਖ ਦੇ ਵਿੱਚ ਸਾਰਾ, ਬਸ ਕੱਲਾ ਰੰਗ ਹੀ ਜ਼ਰੂਰ ਰਹਿੰਦਾ ਜਿਹੜਾ ਹੈਗਾ ਕਰਮ ਵਾਲੀ ਦਾ। ਓਕੇ ਆ ਜਾਓ। ਵਾਕਈ ਤਿਆਰੀ ਤੁਰੀ ਬੜੀ ਚੰਗੀ ਕਰੂਗੀ ਹਨਾ। ਹਾਏ ਦੇਣੇ ਨੇ 2-4 ਕੱਢ ਜਾਣੇ ਹੋਰ ਬਾਈ।
ਹਾਂਜੀ
ਥਣ ਲੇਵਾ ਸਾਰੀ ਮਸਤ ਵੱਛੀ ਹੈ ਜਿੰਨੀ ਹੈਗੀ ਆ ਵਿਚਾਰੀ, ਪਰ ਤਿਆਰੀ ਦੇ ਸੂਹ ਪਊਗੀ ਇੱਕ ਅੱਧੇ ਦਿਨ ਦੇ ਵਿੱਚ ਵੀਰੇ।
ਹਾਂਜੀ,
ਠੀਕ ਆ ਵੀਰੇ। ਮੂੰਹ ਐਨੂੰ ਕਰੀ ਵੀਰੇ ਇਹਦਾ ਮਾੜਾ ਜਿਹਾ ਪਰਲੇ ਪਾਸੇ ਵਾਲਾ। ਆ ਗੰਢ ਜੀ ਹੈ ਕਿ ਵੈਸੇ ਮੈਨੂੰ ਲੱਗਦਾ ਤੋਂ ਹੈਗੀ ਹੈ ਨਾ?
ਹੈਗੀ ਹੈ ਵੀਰੇ ਥੋੜੀ ਜੀ ਹੈਗੀ, ਪਰ ਜੀ ਤਕਲੀਫ ਕੋਈ ਨਹੀਂ ਗੀ ਇਹਨੂੰ, ਜੋ ਮਰਜ਼ੀ ਘੁੱਟੀ ਚੱਲ, ਕੋਈ ਚੱਕਰ ਨਹੀਂ।
ਠੀਕ ਹੈ, ਠੀਕ ਹੈ। ਹਾਂ ਦੱਸਣਾ, ਹਾਂ ਨਹੀਂ ਦੱਸਣਾ ਫਰਜ਼ ਬਣਦਾ।
ਇਹ ਬਣ ਜਾਂਦੀ, ਆਮ ਹੀ ਬਣ ਜਾਂਦੀ ਗਾਂਗਾਂ ਦੇ ਗਿਲਟੀ ਜੀ ਬਣ ਜਾਂਦੀ ਹੈ।
ਹਾਂ ਇਹ ਆ ਜਾਂਦੀ ਹੈ ਤਾਂ ਆਮ ਹੀ ਆ ਜਾਂਦੀ ਵੀਰੇ। ਇਹ ਹੋਣੀ ਹੋਈ ਹੋਊਗੀ ਕਿ ਪਹਿਲਾਂ ਦੀ ਹੋਈ ਹੈ?
ਇਹ ਆਈ ਆਈ ਹੈ ਵੀਰੇ ਪਹਿਲਾਂ ਹੀ, ਆਪਾਂ ਵੀ ਵੇਖ ਕੇ ਲਈ ਜਦੋਂ ਮਹਾ ਤਕਲੀਫ ਹੀ ਕੋਈ ਨਹੀਂ ਇਹਨੂੰ ਇਹ ਚੀਜ਼ ਦੀ।
ਠੀਕ ਹੈ, ਠੀਕ ਹੈ ਬਾਈ। ਹਾਂ ਬਸ ਠੀਕ ਹੈ ਵੀਰੇ, ਓਕੇ। ਅੱਛਾ ਵੀਰੇ, 2 ਨੰਬਰ ਤੇ ਜਿਹੜੀ ਜਰਸੀ ਹੈ ਬਾਈ?
ਦੋ ਤੇ ਵੀਰੇ ਜਰਸੀ ਆ ਤੇ ਇਹਨੂੰ ਸੂਈ ਨੂੰ ਹੋ ਗਏ 2 ਮਹੀਨੇ, ਬੱਚਾ ਹੈ ਨਹੀਂਗਾ, ਬੱਚਾ ਮਰ ਗਿਆ ਸੀ ਇਹਦਾ।
ਠੀਕ ਹੈ ਵੀਰੇ, ਠੀਕ ਹੈ ਵੀਰੇ। ਤੇ ਦੁੱਧ ਕਿੰਨਾ ਵੀਰੇ ਹੁਣ ਇਹਦਾ?
ਹਾਂਜੀ, ਦੁੱਧ ਵੀਰੇ ਇਹ ਥੱਲੇ 6 ਲੀਟਰ ਹੈ।
ਠੀਕ ਹੈ ਵੀਰੇ। ਤੇਰੇ ਕੋਲ ਕਿੱਦਣ ਆਈ ਵੀਰੇ?
ਮੇਰੇ ਕੋਲੇ ਆਈ ਨੂੰ ਹੋ ਗਏ ਵੀਰੇ 4 ਕੁ ਦਿਨ ਇਹਨੂੰ।
ਅੱਛਾ 6 ਲੀਟਰ ਚੋ ਕੇ ਲਿਆ ਸੀ, ਜ਼ਿਆਦਾ ਚੋਇਆ ਸੀ ਪਹਿਲਾਂ ਤੂੰ?
ਪਹਿਲਾਂ ਜ਼ਿਆਦਾ ਚੋਇਆ ਸੀਗਾ, ਆਪਣੇ ਕੋਲੇ ਆ ਕੇ ਘਟ ਗਈ ਹੈ।
ਕਿੰਨਾ ਚੋ ਕੇ ਲਿਆਇਆ ਸੀ ਵੀਰੇ?
ਆਪਾਂ 8 ਲੀਟਰ ਚੋ ਕੇ ਲੈ ਕੇ ਆਂਦਾ ਸੀ ਬਈ ਥੱਲੋਂ, ਪੂਰੀ ਵਧੀਆ ਯਾਰ।
ਠੀਕ ਹੈ ਬਈ, ਚੋਣ ਚਾਨ ਨੂੰ ਸੀਲ ਨਹੀਂ ਪਤਾ। ਠੀਕ ਹੈ, ਇਹ ਕਿੰਨੇ ਦੇ ਦੇਂਗੇ ਵੀਰੇ?
ਇਹ ਆਪਾਂ ਦੇ ਦਿਆਂਗੇ ਵੀਰੇ 21,000 ਚੋਂ ਕਰ ਦਿਆਂਗੇ। ਹਾਂ
ਠੀਕ ਹੈ ਬਈ, ਕੱਢੀ ਬਾਹਰੋਂ ਤੋਰੀ ਭਰਾ, ਖੋਲੀ ਇਹਨੂੰ ਮਹਾਰਾਜ। ਲੈ ਵੀ ਮਿੱਤਰੋ ਦੇਖ ਸਕਦੇ ਹੋ ਤੁਸੀਂ, ਲੇਵੇ ਲੂਵੇ ਵਾਲੀ ਵੱਛੀ ਆ, ਦੁੱਧ ਵਾਲੀ ਵੈੜ ਆ, ਕੋਈ ਕਹਿਣ ਵਾਲੀ ਗੱਲ ਨਹੀਂ। ਦੁੱਧ 8 ਕਿਲੋ ਹੀ ਦਊਗੀ ਹਨਾ ਬਾਈ?
ਹਾਂਜੀ ਬਾਈ,
ਦੁੱਧ 10 ਵੀ ਕਰ ਸਕਦੇ ਜੇ ਸੇਵਾ ਕਰ ਲੈ ਕੋਈ ਟਿਕਾਣੇ ਦੀ।
ਉਹ ਆਪਦੀ ਹਿੰਮਤ ਆ ਵੀਰੇ ਅਗਲੇ ਦੀ।
ਸਹੀ ਆ ਬਾਈ, ਜਿਹੜੀ ਮੰਨ ਲਾ ਸੋਹਣੀ ਸੁਨੱਖੀ ਚੰਗੀ ਆ ਵੱਛੀ ਹਨਾ।
ਥਣ ਥੂਣ ਚੰਗੀ।
ਉਹ ਸਾਫ਼ ਹੈ ਪੂਰੀ।
ਨਹੀਂ ਠੀਕ ਆ ਯਾਰ, ਕਹਿਣ ਨੂੰ ਭਾਵੇਂ ਜੇ ਵਿਚਾਰੇ ਨੇ ਦੁੱਧ ਦੁੱਧ ਪੀਣ ਨੂੰ ਲੈਣੀ ਆ ਕਿਸੇ ਨੇ ਹਨਾ, ਉਹਦੇ ਲਈ ਚੰਗੀ ਚੀਜ਼ ਆ ਯਾਰ, ਮਾੜੀ ਨਹੀਂ।
ਹਾਂਜੀ।
ਕੁੱਲ ਮਿਲਾ ਕੇ ਜੇ ਗੱਲ ਕਰਦੇ ਆ, ਸੋਹਣੀ ਸੁਨੱਖੀ ਆ, ਬਿਊਟੀ ਚੰਗੀ ਆ, ਸਾਰਾ ਕੁਝ ਹੀ ਚੰਗਾ। ਅੱਛਾ ਵੀਰੇ, ਨੰਬਰ ਕਿੰਨਾ ਆਪਣਾ ਭਰਾ ਜੀ?
ਆਪਣਾ ਨੰਬਰ ਵੀਰੇ 9876233560 ਜੀ।
ਇੱਕ ਵਾਰੀ ਹੋਰ ਬੋਲ ਦਈਏ ਵੀਰੇ।
9876233560।
ਠੀਕ ਆ ਬਾਈ, ਇਸ ਨੰਬਰ ਤੇ ਵੀਰੇ ਨਾਲ ਕਰ ਲਿਓ ਤੁਸੀਂ ਰਾਬਤਾ ਕਾਇਮ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਪਿੰਡ ਸਮਾਲਸਰ ਕੋਠੇ ਮੱਟੂਆਂ ਦੇ, ਜ਼ਿਲ੍ਹਾ ਮੋਗਾ।